ਹਾਂਜੀ, ਸਤਿ ਸ੍ਰੀ ਅਕਾਲ। ਸੋ ਦਰਸ਼ਕੋ, ਤੁਸੀਂ ਵੀਡੀਓ ਦੇ ਥੰਬਨੇਲ ਤੋਂ ਅੰਦਾਜ਼ਾ ਲਾ ਹੀ ਲਿਆ ਹੋਵੇਗਾ ਕਿ ਆਪਾਂ ਕਿਸ ਵਿਸ਼ੇ ਤੇ, ਕਿਸ ਮੁੱਦੇ ਤੇ ਗੱਲਬਾਤ ਕਰਨ ਵਾਲੇ ਹਾਂ। ਸੋ ਸਭ ਨੂੰ ਪਹਿਲਾਂ ਤਾਂ ਆਪ ਜੀ ਨੂੰ ਪਤਾ ਹੀ ਹੈ, ਪਿਛਲੇ ਕਈ ਦਿਨਾਂ ਤੋਂ, ਪਿਛਲੇ ਕਈ ਦਿਨਾਂ ਤੋਂ ਨਹੀਂ, ਆਪਾਂ ਇਹ ਕਹਿ ਸਕਦੇ ਹਾਂ ਪਿਛਲੇ 2-3 ਮਹੀਨਿਆਂ ਤੋਂ ਇੱਕ ਮੁੱਦਾ ਬਹੁਤ ਜ਼ਿਆਦਾ ਮਤਲਬ ਭਖਿਆ ਹੋਇਆ ਸੀ। ਅਸਲ 'ਚ ਗੱਲ ਕੀ ਹੈ, ਕੀ ਮੁੱਦਾ ਹੈ? sangrur ਦੇ ਹਲਕਾ ਦਿੜਬੇ ਦਾ ਪਿੰਡ ਪੈਂਦਾ ਇੱਕ ਬਘਰੌਲ, ਉੱਥੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਮਤਲਬ ਪ੍ਰਤਿਮਾ ਉਹਨੂੰ ਸਥਾਪਿਤ ਕਰਨ ਦਾ ਮੁੱਦਾ ਸੀ। ਇੱਕ ਧੜਾ ਕਹਿ ਰਿਹਾ ਸੀਗਾ ਕਿ ਡਾਕਟਰ ਅੰਬੇਦਕਰ ਜੀ ਦਾ ਜੋ ਬੁੱਤ ਹੈ ਉਹ ਲੱਗਣਾ ਚਾਹੀਦਾ। ਕੁਛ ਪਿੰਡ ਦੇ, ਮਤਲਬ ਜ਼ਿਆਦਾ ਨਹੀਂ, ਕੁਛ ਪਰਸੈਂਟ ਲੋਕ ਕਹਿ ਰਹੇ ਸੀ ਕਿ ਉਹ ਬੁੱਤ ਨਹੀਂ ਲੱਗਣਾ ਚਾਹੀਦਾ। ਲੰਘੀ 16 ਫਰਵਰੀ ਨੂੰ ਇੱਕ ਬਹੁਤ ਵੱਡੀ, ਮਤਲਬ ਇਹ ਕਹਿ ਲਓ ਵੀ ਪਿੰਡ ਬਘਰੌਲ ਦੀ ਪੰਚਾਇਤ ਦੀ ਜੋ ਅੰਬੇਦਕਰ ਦੀ, ਮਾਫ ਕਰਨਾ, ਜੋ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਤੇ ਚੱਲਣ ਵਾਲੇ ਸਾਡੇ ਭੈਣ ਭਾਈ ਨੇ, ਉਹਨਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ। ਸੋ ਕਹਿਣ ਦਾ ਮਤਲਬ ਕਿ ਆਹ 16 ਫਰਵਰੀ ਨੂੰ ਉੱਥੇ ਬੁੱਤ ਦਾ, ਇਹ ਮੰਨ ਲਓ ਕਿ ਬੁੱਤ ਸਥਾਪਿਤ ਕਰ ਦਿੱਤਾ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਸਨਮਾਨ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਜੋ ਦੁਨੀਆ ਦੇ, ਜਿਹਨੂੰ ਆਪਾਂ ਕਹਿੰਦੇ ਵੀ ਗਿਣੇ ਚੁਣੇ ਦੇਸ਼ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਕਿ ਬਹੁਤ, ਜਿਹਨੂੰ ਆਪਾਂ ਮਤਲਬ ਕਹਿ ਲਓ ਵੀ ਵੀਟੋ ਪਾਵਰ ਵਾਲੇ ਦੇਸ਼ ਨੇ, ਜਿਨ੍ਹਾਂ ਕੋਲ ਬਹੁਤ ਵੱਡੀ ਪਾਵਰ ਹੈ, ਅਮਰੀਕਾ ਵਰਗੇ, ਉਹਨਾਂ ਦੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਬੁੱਤ ਸਥਾਪਿਤ ਕੀਤਾ ਹੋਇਆ, ਬਾਕਾਇਦਾ ਲਿਖਿਆ ਹੋਇਆ ਸਿੰਬਲ ਆਫ ਨੌਲੇਜ, ਯਾਨੀ ਨੌਲੇਜ ਦਾ ਪ੍ਰਤੀਕ, ਸਿੱਖਿਆ ਦਾ ਪ੍ਰਤੀਕ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਉਹਨਾਂ ਨੇ ਦਿੱਤਾ ਹੋਇਆ। ਜੇ ਗੱਲ ਕਰੀਏ ਅਮਰੀਕਾ ਦੀ, ਇੱਕ ਪਾਸੇ ਤਾਂ ਅਮਰੀਕਾ ਵਰਗੇ ਗਤੀਸ਼ੀਲ, ਹਰ ਖੇਤਰ ਦੇ ਵਿੱਚ ਗਤੀਸ਼ੀਲ ਜੋ ਦੇਸ਼ ਨੇ, ਉਹਨਾਂ ਨੇ ਜੋ ਉੱਪਰ ਆਪਾਂ ਤਾਰਿਆਂ ਵੱਲ ਦੇਖਦੇ ਹਾਂ, ਸੂਰਜ, ਚੰਦਰਮਾ, ਤਾਰੇ ਆਪਾਂ ਸਾਰੇ ਦੇਖਦੇ ਹਾਂ, ਉਹਨਾਂ ਨੇ ਇੱਕ ਤਾਰੇ ਦਾ ਨਾਮ ਵੀ ਰੱਖਿਆ ਹੋਇਆ BR Ambedkar star, ਜਾਣੀ ਉਹਨਾਂ ਦੀ ਸੋਚ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਤੀ ਕਿੰਨੀ ਸ਼ਰਧਾ ਪੂਰਵਕ ਹੈ। ਉਹਨਾਂ ਨੇ ਅਸਮਾਨ ਦੇ ਵਿੱਚ ਜਿਹੜੇ ਤਾਰੇ ਆ, ਉਹਨਾਂ ਦਾ ਵੀ, ਉਸ ਦਾ ਵੀ ਇੱਕ ਤਾਰੇ ਦਾ ਨਾਂ ਭੀਮ ਰਾਓ ਅੰਬੇਦਕਰ ਸਟਾਰ ਰੱਖਿਆ ਹੈ।
ਰਹਿੰਦੀ ਦੁਨੀਆ ਤੱਕ ਉਹਨਾਂ ਦੀ ਸੋਚ ਹੈ ਕਿ ਇਸ ਤਰ੍ਹਾਂ ਦੇ ਮਹਾਨ ਵਿਅਕਤੀ ਦਾ ਰਹਿੰਦੀ ਦੁਨੀਆ ਤੱਕ ਨਾਮ ਰਹੇ, ਠੀਕ ਨਹੀਂ? ਤੇ ਇੱਕ ਪਾਸੇ ਸਾਡਾ ਅਗਰ ਆਪਾਂ ਗੱਲ ਕਰੀਏ ਭਾਰਤ ਦੀ, ਭਾਰਤ ਦੇ ਵਿੱਚ ਉਹਨਾਂ ਦੇ ਬੁੱਤ ਲਾਉਣ ਤੱਕ ਦੇ ਵਿਰੋਧ ਕੀਤੇ ਜਾਂਦੇ ਨੇ। ਬੜੀ ਗੰਭੀਰਤਾ ਨਾਲ ਸੋਚਣ ਦੀ ਜ਼ਰੂਰਤ ਹੈ। ਦੇਖੋ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਸੇ ਇੱਕ ਵਰਗ ਲਈ ਨਹੀਂ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੱਟ ਜ਼ਿਮੀਂਦਾਰ, ਜੱਟ ਜ਼ਿਮੀਂਦਾਰਾਂ ਤੋਂ ਲੈ ਕੇ ਗਿੱਦੜ ਕੁੱਟ ਤੱਕ ਉਹਨਾਂ ਨੇ ਸਭ ਨੂੰ ਸਮਾਨਤਾ ਦੇ ਬਰਾਬਰ ਦੇ ਹੱਕ ਲੈਣ ਦਾ ਉਹਨਾਂ ਨੇ ਸੰਵਿਧਾਨ ਦੇ ਵਿੱਚ ਪ੍ਰਾਵਧਾਨ ਦਿੱਤਾ। ਯਾਨੀ ਕਹਿਣ ਦਾ ਮਤਲਬ 100% ਦੇ ਵਿੱਚੋਂ 85% ਜਿਹੜੇ ਸਾਡੇ ਮਤਲਬ ਲੋਕ ਨੇ, ਸਾਡੇ ਭੈਣ ਭਾਈ ਨੇ, ਉਹਨਾਂ ਪ੍ਰਤੀ ਬਾਬਾ ਸਾਹਿਬ ਨੇ ਬਹੁਤ ਜਦੋਜਹਿਦ ਕੀਤੀ, ਉਹਨਾਂ ਦੇ ਹੱਕਾਂ ਪ੍ਰਤੀ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਪਰ ਕੁਝ ਕੁਝ ਹੀ ਸ਼ਰਾਰਤ ਵਾਲੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਹਮੇਸ਼ਾ ਇੱਕ ਦੂਸਰੇ ਪ੍ਰਤੀ ਫੁੱਟ ਪਾਉਣ ਦਾ ਜੋ ਕਹਿ ਲਈਏ ਵੀ ਚੱਲਦਾ ਰਹਿੰਦਾ ਵੀ ਕਿਵੇਂ ਨਾ ਕਿਵੇਂ ਫੁੱਟ ਪਾਈਏ ਆਪਸੀ ਭਾਈਚਾਰੇ ਦੇ ਵਿਚਾਰੇ ਦੇ ਵਿੱਚ, ਉਹ ਇਸ ਤਰ੍ਹਾਂ ਦੀਆਂ ਉਹ ਚਾਲਾਂ ਚੱਲਦੇ ਰਹਿੰਦੇ ਹਨ। ਸੋ ਮੇਰੇ ਕਹਿਣ ਦਾ ਮਤਲਬ, ਆਪਾਂ ਗੱਲ ਨੂੰ ਜਲਦੀ ਖਤਮ ਕਰੀਏ ਕਿ ਅੱਜ ਪਿੰਡ ਬਘਰੌਲ ਦੀ ਪੰਚਾਇਤ ਦੀ, ਸਮੁੱਚੇ ਪਿੰਡ ਦੀ ਅੰਬੇਦਕਰਵਾਦੀ ਸੋਚ ਰੱਖਣ ਵਾਲਿਆਂ ਦੀ ਜਿੱਤ ਹੋਈ ਹੈ। ਤੇ ਆਪਾਂ ਹੁਣ ਨਹੀਂ, ਪਿੱਛੇ ਦੇਖੀਏ, 26 ਜਨਵਰੀ ਨੂੰ ਇੱਕ ਘਟਨਾ ਹੋਈ ਹਰਮੰਦਰ ਸਾਹਿਬ ਦੇ ਨਜ਼ਦੀਕ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਛੇੜਛਾੜ ਹੋਈ। ਉਸ ਤੋਂ ਬਾਅਦ ਫਿਰ ਹਰਿਆਣੇ ਦੇ ਵਿੱਚ ਇੱਕ ਜਗ੍ਹਾ ਤੇ ਹੋਈ। ਮਤਲਬ ਇਹ ਬਹੁਤ ਨਿੰਦਣਯੋਗ ਘਟਨਾਵਾਂ ਨੇ। ਸੋ ਮੈਂ ਉਹਨਾਂ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ, ਚਲੋ ਹੋ ਜਾਂਦਾ ਹੈ, ਪਿੰਡ ਦਾ ਮਸਲਾ ਹੈ, ਜੋ ਹੋ ਗਿਆ ਸੋ ਹੋ ਗਿਆ, ਫਿਰ ਵੀ ਤੁਸੀਂ ਜਿਵੇਂ ਕਹਿੰਦੇ ਵੀ ਅਗਰ ਇਸ ਚੀਜ਼ ਨੂੰ ਮਨਜ਼ੂਰ ਕਰਦੇ ਹੋ ਕਿ ਸਾਤੋਂ ਗਲਤੀ ਹੋਈ ਹੈ, ਤਾਂ ਪਿੰਡ ਦੀ ਭਾਈਚਾਰਕ ਸਾਂਝ ਦੁਬਾਰਾ ਬਰਕਰਾਰ ਹੋ ਸਕਦੀ ਹੈ। ਸੋ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਉਹ ਭਾਈ ਵੀ ਜਿਹੜੇ ਭਾਈਆਂ ਨੇ ਵਿਰੋਧ ਕੀਤਾ, ਸੋ ਸਾਡੇ ਅੰਦਰ ਇਹ ਚੱਲਦਾ ਰਹਿੰਦਾ ਹੈ। ਦੇਖੋ, ਸਾਡਾ ਜਿਹੜਾ ਦਿਮਾਗ ਹੈ ਕਈ ਵਾਰੀ ਕੁਝ ਸੋਚਦਾ, ਕਈ ਵਾਰੀ ਕੁਝ ਸੋਚਦਾ, ਪਰ ਜੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਆਵੇ, ਨਹੀਂ ਯਾਰ ਵੀ ਸਾਤੋਂ ਗਲਤ ਹੋਇਆ। ਇੱਕ ਪਾਸੇ ਤਾਂ ਸਰਵਉੱਚ ਮਤਲਬ ਸੁਪਰੀਮ ਕੋਰਟ ਤੱਕ ਦੇ ਫੈਸਲੇ, ਇੱਥੋਂ ਤੱਕ ਕਿ ਦੁਨੀਆ ਦੀ ਜਿਹੜੀ ਸਰਵਉੱਚ ਅਦਾਲਤ ਹੈ ਉਸ ਤੱਕ ਉਸ ਦੇ ਫੈਸਲੇ ਸੰਵਿਧਾਨ ਦੇ ਤਹਿਤ ਲਏ ਜਾਂਦੇ ਹਨ। ਹਰ ਜਗ੍ਹਾ ਤੇ ਅਸੀਂ ਸੰਵਿਧਾਨ ਦਾ ਓਟ ਆਸਰਾ ਲੈ ਕੇ ਜਿੱਥੇ ਵੀ ਦਿਲ ਕਰਦਾ ਹੈ, ਅਸੀਂ ਕਹਿੰਦੇ ਵੀ ਸਾਡਾ ਹੱਕ ਹੈ ਪ੍ਰੋਟੈਸਟ ਕਰਨਾ, ਧਰਨੇ ਲਾਉਣੇ, ਜੈਕਾਰੇ ਲਾਉਣੇ, ਕਿਸੇ ਪ੍ਰਤੀ ਜਿੰਦਾਬਾਦ ਮੁਰਦਾਬਾਦ ਕਰਨਾ ਸਾਡਾ ਸੰਵਿਧਾਨਕ ਹੱਕ ਹੈ। ਦੂਸਰੇ ਪਾਸੇ ਅਸੀਂ ਸੰਵਿਧਾਨ ਦੀ ਇਹ ਕਹਿ ਲਓ ਵੀ ਰਚਨਾ ਕਰਨ ਵਾਲੇ ਉਸ ਮਹਾਨ ਵਿਅਕਤੀ ਦਾ ਜੋ ਬੁੱਤ ਹੈ ਉਸ ਨੂੰ ਲੱਗਣ ਤੱਕ ਨਹੀਂ ਦਿੰਦੇ।
ਤੇ ਫਿਰ ਕਿੱਥੇ ਕੁ ਤੱਕ ਸਾਡੀ ਸੋਚ ਹੈ ਜਿਹੜੀ ਸਹੀ ਹੈ? ਸੋ ਨਾਲ ਵੀਡੀਓ ਵੀ ਚੱਲ ਰਹੀ ਹੈ। ਵੀਡੀਓ ਚਲਾਉਣ ਦਾ ਮਤਲਬ ਇਹੀ ਸੀ ਕਿ ਸਾਨੂੰ ਪਤਾ ਲੱਗ ਜਾਵੇ ਕਿਸ ਮੁੱਦੇ ਤੇ ਗੱਲਬਾਤ ਹੋ ਰਹੀ ਹੈ। ਸੋ ਅੰਤ ਦੇ ਵਿੱਚ ਮੈਂ ਪਿੰਡ ਬਘਰੌਲ ਦੀ ਸਮੂਹ ਪੰਚਾਇਤ ਅਤੇ ਸਾਡੇ ਅੰਬੇਦਕਰਵਾਦੀ ਵੀਰ, ਉਹਨਾਂ ਦੀ ਸੋਚ ਨੂੰ ਸਲਾਮ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਤੇ ਜਿਹੜੇ ਵੀਰਾਂ ਨੇ ਥੋੜਾ ਜਿਹਾ ਚਲੋ ਹੋ ਜਾਂਦਾ, ਉਹਨਾਂ ਨੂੰ ਵੀ ਇਹੀ ਬੇਨਤੀ ਕਰਾਂਗੇ, ਕੋਈ ਗੱਲ ਨਹੀਂ, ਪਿੰਡ ਦਾ ਮਸਲਾ ਹੈ ਤੇ ਤੁਸੀਂ ਵੀ ਇਹਨਾਂ ਦੇ ਨਾਲ ਸਹਿਮਤ ਹੋ ਕੇ ਪਿੰਡ ਦੇ ਵਿਕਾਸ ਲਈ ਹਮੇਸ਼ਾ ਕੰਮ ਕਰਦੇ ਰਹੋ। ਉਹਦੇ ਨਾਲ ਹੀ ਜਿਵੇਂ ਹੁਣ ਪਤਾ ਲੱਗਿਆ ਕਿ ਉੱਥੇ ਪ੍ਰਸ਼ਾਸਨ ਨੇ ਆਪਣੀ ਜੋ ਜ਼ਿੰਮੇਵਾਰੀ ਹੈ ਬਖੂਬੀ ਨਿਭਾਈ ਹੈ, ਤੇ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਹੈ। ਤੇ ਅੰਤ ਦੇ ਵਿੱਚ ਫਿਰ ਇਹੀ ਕਹਾਂਗਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਡੇ ਭਾਰਤ ਦੇਸ਼ ਵਿੱਚ ਨਾ ਹੋਣ ਤੇ ਬਾਬਾ ਸਾਹਿਬ ਦਾ ਸਨਮਾਨ ਇਸ ਤਰ੍ਹਾਂ ਹੀ ਬਰਕਰਾਰ ਰਹੇ। ਤੇ ਤੁਸੀਂ ਦੇਖ ਰਹੇ ਸੀ ਓਨਲੀ ਟਰੁੱਥ ਨਿਊਜ਼ 028 Sach di Awaz YouTube channel ਅਤੇ ਫੇਸਬੁੱਕ ਪੇਜ ਹਾਕਮ ਭੋਰਾ। ਚਲੋ ਮਿਲਦੇ ਹਾਂ ਫਿਰ ਕਿਸੇ ਹੋਰ ਮੁੱਦੇ ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।